Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਵੱਡੀ ਖਬਰ jalandher ਤੋਂ ਹੈ। ਦੱਸ ਦਈਏ ਕਿ jalandher seat ਤੇ charanjit singh channi ਅਤੇ vikramjit singh chaudhary ਦਰਮਿਆਨ ਸਿਆਸੀ ਰੰਜਿਸ਼ ਨੂੰ ਲੈ ਕੇ ਜਿੱਥੇ congress ਹਾਈ ਕਮਾਂਡ ਦੁਚਿੱਤੀ 'ਚ ਹੈ, ਉੱਥੇ ਆਪ ਦੀ ਵੀ ਇਸ ਤੇ ਨਜ਼ਰ ਹੈ। ਕਾਰਨ ਇਹ ਵੀ ਹੈ ਕਿ congress ਵੱਲੋਂ ਚੰਨੀ ਦਾ ਨਾਂ ਐਲਾਨ ਦਿੱਤਾ ਜਾਂਦਾ ਹੈ ਜੇਕਰ, ਤਾਂ ਸਤੱਤਰ ਸਾਲਾਂ ਤੋਂ ਪਾਰਟੀ ਨਾਲ ਜੁੜਿਆ ਚੌਧਰੀ ਪਰਿਵਾਰ ਵੱਖ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਸਕਦਾ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਚੌਧਰੀ ਵਿਕਰਮਜੀਤ ਸਿੰਘ ਹੋ ਸਕਦੇ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਤੇ congress ਕਿਸੇ ਵੀ ਹਾਲਤ ਵਿੱਚ ਇਹ ਨਹੀਂ ਚਾਹੁੰਦੀ ਕਿ ਚੌਧਰੀ ਪਰਿਵਾਰ ਉਹਨਾਂ ਤੋਂ ਦੂਰ ਰਹੇ, ਤਾਂ ਇਸ ਦੁਬਿਧਾ ਕਾਰਨ ਉਮੀਦਵਾਰਾਂ ਦੇ ਨਾਮ ਵੀ ਲੇਟ ਹੋ ਰਹੇ ਨੇ। ਤਾਂ ਬਗਾਵਤ ਤੋਂ ਬਚਣ ਲਈ congress ਲੋਕ ਸਭਾ ਚੋਣਾਂ ਲਈ ਉਮੀਦਵਾਰ ਦੇ ਐਲਾਨਾਂ ਵਿੱਚ ਦੇਰੀ ਕਰ ਰਹੀ ਹੈ। ਪੰਜਾਬ ਵਿੱਚ ਆਖਰੀ ਪੜਾਅ ਤੇ ਚੋਣਾਂ ਹੋਣੀਆਂ ਨੇ ਅਤੇ ਟਿਕਟਾਂ ਦਾ ਐਲਾਨ ਹੋਣ 'ਚ ਅਜੇ ਸਮਾਂ ਬਾਕੀ ਹੈ। ਅਜਿਹੇ 'ਚ ਪਾਰਟੀ ਫਿਲਹਾਲ ਸਾਰਿਆਂ ਦੀ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। jalandher ਨੂੰ ਲੈ ਕੇ ਪਾਰਟੀ ਵਿੱਚ ਹੰਗਾਮਾ ਚੱਲ ਰਿਹਾ ਹੈ। ਪਾਰਟੀ ਹਾਈ ਕਮਾਂਡ ਦੀ ਇੱਛਾ ਹੈ ਕਿ ਸਾਬਕਾ ਮੁੱਖ ਮੰਤਰੀ charanjit singh channi ਨੂੰ ਉਮੀਦਵਾਰ ਬਣਾਇਆ ਜਾਵੇ, ਜਦਕਿ ਸਾਬਕਾ ਸੰਸਦ ਮੈਂਬਰ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਫਿਲੌਰ ਦੇ ਵਿਧਾਇਕ vikramjit singh chaudhary ਨੂੰ ਜਨਤਕ ਤੌਰ ਤੇ ਇਸ ਦਾ ਵਿਰੋਧ ਕਰਨਾ ਪੈ ਰਿਹਾ ਹੈ ਤੇ ਕਈ ਹੋਰ ਸੀਟਾਂ ਤੇ ਵੀ ਅਜਿਹੀ ਸਥਿਤੀ ਬਣੀ ਹੋਈ ਹੈ। ਤਾਂ ਚੋਣਾਂ ਵਿੱਚ ਅਜਿਹੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ ਕਿ ਸਿਆਸੀ ਪਾਰਟੀਆਂ ਕੋਲ ਆਪਣੇ ਉਮੀਦਵਾਰ ਘੱਟ ਹਨ ਤੇ ਦੂਜੀਆਂ ਪਾਰਟੀਆਂ ਦੇ ਆਗੂਆਂ ਤੇ ਜ਼ਿਆਦਾ ਭਰੋਸਾ ਦਿਖਾਈ ਦੇ ਰਿਹਾ ਹੈ। ਇਸੇ ਕਾਰਨ ਸਾਰੀਆਂ ਸਿਆਸੀ ਪਾਰਟੀਆਂ ਦੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਨ ਵਿੱਚ ਦੇਰੀ ਹੋ ਰਹੀ ਹੈ, ਤਾਂ ਜੋ ਦੂਜੀਆਂ ਸਿਆਸੀਆਂ ਪਾਰਟੀਆਂ ਵਿੱਚ ਪੈਦਾ ਹੋਈ ਬਗਾਵਤ ਦਾ ਫਾਇਦਾ ਉਠਾਇਆ ਜਾ ਸਕੇ। ਦੂਜੇ ਪਾਸੇ ਸਾਬਕਾ ਮੁੱਖ ਮੰਤਰੀ charanjit singh channi ਦੇ ਦਾਅਵੇ ਤੇ vikramjit singh chaudhary ਨੇ ਸਪਸ਼ਟ ਕਿਹਾ ਹੈ ਕਿ ਜੇਕਰ ਪਾਰਟੀ ਉਹਨਾਂ ਦੇ ਪਿਤਾ ਦੀ ਕੁਰਬਾਨੀ ਦਾ ਸਨਮਾਨ ਨਹੀਂ ਕਰਦੀ ਤਾਂ ਉਹ ਚੋਣਾਂ 'ਚ ਚੁੱਪ ਰਹਿ ਸਕਦੇ ਨੇ। ਇਹ ਵੀ ਚਰਚਾ ਹੋ ਰਹੀ ਹੈ ਕਿ ਚੌਧਰੀ ਪਰਿਵਾਰ ਆਮ ਆਦਮੀ ਪਾਰਟੀ ਦੇ ਸੰਪਰਕ ਵਿੱਚ ਹੈ। congress ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਕਿਹਾ ਹੈ ਕਿ ਉਹ ਵਿਧਾਇਕ vikramjit singh chaudhary ਨੂੰ ਮਨਾ ਲੈਣਗੇ। ਹਾਲਾਂਕਿ ਜਦੋਂ ਸੂਚੀ ਆਉਂਦੀ ਹੈ ਤਾਂ ਕਈ ਤਰ੍ਹਾਂ ਦੀਆਂ ਸਮੀਕਰਨਾਂ ਬਣ ਸਕਦੀਆਂ ਨੇ। ਤਾਂ jalandher ਦੇ ਵਿੱਚ congress ਨੂੰ ਬਹੁਤ ਜ਼ਿਆਦਾ ਦੁਚਿੱਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਚਰਨਜੀਤ ਚੰਨੀ ਅਤੇ vikramjit singh chaudhary ਦਰਮਿਆਨ ਸਿਆਸੀ ਰੰਜਿਸ਼ ਲਗਾਤਾਰ ਆਪਣੇ ਰੰਗ ਦਿਖਾ ਰਹੀ ਹੈ ਤੇ ਹੋ ਸਕਦਾ ਹੈ ਕਿ ਸਤੱਤਰ ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਚੌਧਰੀ ਪਰਿਵਾਰ ਨੂੰ ਕੁਝ ਦਿਨਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੁੰਦਾ ਵੇਖਿਆ ਜਾਵੇ ਤੇ congress ਕਿਸੇ ਵੀ ਹਾਲਤ ਵਿੱਚ ਇਹ ਨਹੀਂ ਚਾਹੁੰਦੀ ਕਿ ਚੌਧਰੀ ਪਰਿਵਾਰ ਉਹਨਾਂ ਤੋਂ ਦੂਰ ਰਹੇ। ਇਸੇ ਕਾਰਨ ਉਮੀਦਵਾਰਾਂ ਦਾ ਐਲਾਨ ਲੇਟ ਹੋ ਰਿਹਾ ਹੈ। ਦੱਸ ਦਈਏ ਕਿ jalandher ਵਿੱਚ ਪਾਰਟੀ ਹਾਈ ਕਮਾਂਡ ਦੀ ਇੱਛਾ ਦੇ ਮੁਤਾਬਿਕ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਜੇਕਰ ਉਮੀਦਵਾਰ ਬਣਾਇਆ ਜਾਂਦਾ ਹੈ ਤਾਂ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਫਿਲੌਰ ਦੇ ਵਿਧਾਇਕ vikramjit singh chaudhary congress ਤੋਂ ਆਪਣਾ ਰਸਤਾ ਵੱਖ ਕਰ ਸਕਦੇ ਨੇ। ਤਾਂ ਪੰਜਾਬ ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਬਗਾਵਤ ਤੋਂ ਬਚਣ ਲਈ congress ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੇ ਐਲਾਨ ਵਿੱਚ ਦੇਰੀ ਕਰ ਰਹੀ ਹੈ ਤੇ ਇਸੇ ਦੌਰਾਨ ਪਾਰਟੀ ਵਿੱਚ ਬਗਾਵਤ ਦੇ ਸੁਰ ਵੀ ਵੱਧਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਿਆਸਤ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News.